ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਵੀਰ ਜੀ, ਅੱਜ ਆਪਾਂ ਵੀਡੀਓ ਦੀ ਸਟਾਰਟਿੰਗ ਮਹਿੰਦਰੇ 'ਚ ਪਾਉਂਦੇ ਆ ਤੇਲ। ਉੱਦਾਂ ਪਾਉਣਾ ਪੀਕ ਨਾ, ਮੈਂ ਕੈਨ ਭਰਿਆ ਸੀ, ਡੁੱਲ੍ਹ ਨਾ ਜਾਵੇ ਪੀਕ ਨਾ, ਉਹ ਪੀਕ ਵੀ ਰੱਖੀ ਆ। ਤੇ ਹੁਣ ਲੱਗੇ ਆ ਮਿੱਟੀ ਖਿੱਚਣ। ਇੱਕ ਇੱਕ ਲੋ ਧੂ ਕੇ ਦੂਜੀ ਸਾਈਡ ਸੁੱਟਣਾ, ਜਿੱਥੋਂ ਮਿੱਟੀ ਪੁੱਟੀ ਨਾ, ਉਹਦੇ ਉੱਤੇ ਖਿਲਾਰਨਾ ਏ ਵੀ ਪੈਲੀ 'ਚ ਥੋੜ੍ਹੀ ਬਹੁਤੀ ਜਾਨ ਪਵੇ। ਤੇ ਬਾਕੀ ਵੀਡੀਓ ਤੁਹਾਨੂੰ ਵਿਖਾਉਂਦੇ ਆ ਉੱਥੇ ਜਾ ਕੇ ਪੈਲੀ 'ਚ। ਪਹੁੰਚ ਗਏ ਆ ਪੈਲੀ 'ਚ, ਇੱਧਰ ਲੋ ਇੱਕ ਧੂ ਕੇ ਤੇ ਆਹ ਥੱਲੇ ਸੁੱਟਣਾ ਜੇ ਪਰੇ। ਐਸੇ ਕਰਕੇ ਤਾਂ ਆਪਾਂ ਨਵਾਂ ਕਰਾਹਾ ਬਣਾਇਆ, ਐਸੇ ਕਰਕੇ ਨਵਾਂ ਕਰਾਹਾ ਬਣਾਇਆ ਏ ਵੀ ਐਤਕਾਂ ਮਿੱਟੀ ਮੱਟੀ ਦਾ ਕੰਮ ਵਾ ਤੇ ਲੋਕੀ ਤੁਹਾਨੂੰ ਪਤਾ ਕਰਾਹਾ ਤੇ ਕਿਸੇ ਦਾ ਦੇਣ ਨੂੰ ਜੀ ਨਹੀਂ ਕਰਦਾ। ਤੇ ਇਹ ਆਪਣਾ ਬਣਾ ਲਿਆ। ਹੁਣ ਇੱਥੇ ਚੌਥਾ ਲੋ ਪਾ ਲਈਏ, ਪਹਿਲੇ ਘੱਟ ਪਾਉਂਦੇ ਮੈਨੂੰ। ਵਾਹਿਗੁਰੂ। ਚੈੱਕ ਕਰੋ। ਕਰਾਹਾ ਵੇਖੋ, 9 ਫੁੱਟ ਜੇ ਪੂਰਾ ਭਰ ਕੇ, ਪੂਰਾ ਭਰ ਕੇ ਆਉਂਦੇ ਆ 9 ਫੁੱਟ ਕਰਾਹਾ। ਇੱਕ ਵਾਰੀ ਪਤਲੀ ਪਤਲੀ ਉੱਤੋਂ ਲੈ ਖਿਲਾਰ ਦਈਏ, ਬਾਅਦ ਚ ਮੀਟਰ ਕਰਾਹਾ ਮਾਰ ਕੇ ਪਾਣੀ ਛੱਡ ਕੇ ਤੇ ਇੱਥੇ ਰੂੜੀ ਰਾੜੀ ਪਾ ਕੇ ਘੈਂਟ ਬਣਾ ਦੇਣਾ। ਇੱਥੋਂ ਆਪਾਂ ਥੱਲੇ ਤਾਰ ਕੇ ਇੱਕ ਵਾਰੀ ਬਣਾਉਣਾ ਰਾਹ ਜਿਹਾ, ਤੇ ਹੈਗਾ 2 ਕੁ ਫੁੱਟ ਉੱਚਾ। ਵੇਖਦੇ ਸਿੱਧਾ ਹੀ ਤਾਰ ਕੇ ਵੇਖਦੇ ਆ, ਜੇ ਉਤਰ ਗਿਆ, ਜੇ ਥੱਲੇ ਨਾ ਕਰਾਹਾ ਲੱਗ ਗਿਆ।
ਪਹਿਲਾਂ ਉੱਥੇ ਬਣਾਇਆ, ਪਹਿਲਾਂ ਉੱਥੇ ਬਣਾਇਆ ਸੀ ਤੇ ਬਾਅਦ ਇੱਥੇ। ਤੇ ਹੁਣ ਆਖਿਆ ਇੱਥੇ ਵੀ ਇੱਕ ਬਣਾ ਦਿੰਦੇ, ਇੱਥੋਂ ਬੜਾ ਔਖਾ ਹੋ ਜਾਂਦਾ। ਉੱਥੋਂ ਨਹੀਂ ਨਾ ਅੱਗੇ ਉਤਰਿਆ ਸੀ। ਉੱਥੇ ਉੱਚੀ ਜਗ੍ਹਾ ਸੀ ਨਾ, ਉੱਥੇ ਨਹੀਂ ਉਤਰਿਆ ਸੀ। ਇੱਥੇ ਹੁਣ ਵੇਖੀਂ ਬੈਗ ਨਹੀਂ ਚੜ੍ਹਨਾ। ਇੱਥੇ ਹੁਣ ਮਿੱਟੀ ਪਾ ਦੇ।
ਟਾਪ ਲੋ ਜੇ ਚੱਲਣ ਡਿਆ।
ਟਾਪ ਲੋ ਜਿਆ।
ਮਗਰ ਕਿਰਾਇਆ ਭਰਿਆ ਮਗਰ।
ਫੁੱਲ ਕਿਰਾਇਆ ਭਰਿਆ।
ਲਿਫਟ ਪੂਰੀ ਥੱਲੇ ਥੱਲੇ ਸੁੱਟੀ ਆ। 9 ਫੁੱਟਾ ਕਿਰਾਇਆ ਆ। ਚੈੱਕ ਕਰੋ।